ਹਾਏ ਨੀ ਅੱਗ ਲੱਗਣੀ, ਗਰਮੀ ਇੰਨੀ ਸੀਗੀ, ਵਾਹਵਾ ਪਰਮਾਤਮਾ ਨੇ ਭੋਰਾ ਮੀਂਹ ਪਾਤਾ। ਇੰਨੀ ਗਰਮੀ 'ਚ ਕੰਮ ਕਰਨਾ ਕਿਹੜਾ ਸੌਖਾ ਪਿਆ ਵਾ। ਪਹਿਲਾਂ ਇਹਨਾਂ ਦੀਆਂ ਰੋਟੀਆਂ ਦਾ ਸਿਆਪਾ ਕੀਤਾ, ਫੇਰ ਪੋਚੇ ਮਾਰੇ, ਫੇਰ ਹਜੇ ਹੁਣ ਭਾਂਡੇ ਧੋ ਕੇ ਹਜੇ ਪਾਥੀਆਂ ਪੱਥਣੀਆਂ ਪੈਣੀਆਂ ਨੇ। ਆ ਬੁੜੀ ਕਹੂਗੀ ਗੋਹਾ ਵੀ ਤੂੰ ਪੱਥਣਾ ਵਾ। ਮੈਂ ਤਾਂ ਇੱਕ ਵਾਰ ਪਿੰਡ ਤਾਂ ਆਪਦੇ ਜਮਾ ਹੀ ਨਹੀਂ ਜਾ ਕੇ ਦੇਖਿਆ ਗੋਹੇ ਦੇ ਵਿੱਚ, ਮੈਨੂੰ ਇਹਨਾਂ ਨੇ ਗੋਹੇ ਦੇ ਵਿੱਚ ਰੋਲਿਆ ਪਿਆ ਵਾ। ਅੱਜ ਆ ਜਾਣ ਦੇ, ਇਹਨੂੰ ਕਹਿਣਾ ਮੇਰੇ ਬਰਾਬਰ ਕੰਮ ਕਰਿਆ ਕਰੇ, ਮੈਂ ਅੱਜ ਹਟਣਾ ਨਹੀਂ। ਇਹਨੂੰ ਤਾਂ ਆ ਜਾਣ ਦੇ, ਇਹਨੂੰ ਤਾਂ ਬੰਦਾ ਮੈਂ ਬਣਾਉ ਅੱਜ। ਕਾਹਦੀ ਚਾਮਲੀ ਹੋਈ ਆ ਇਹ ਠੱਡਰੀ ਜੀ, ਸਾਰੀ ਦਿਹਾੜੀ ਮੇਰੇ ਲੇਖੇ ਲੈ ਛੱਡਦੀ ਆ। ਚੱਲ ਨੀ ਆ ਤਾਂ ਸਿਆਪਾ ਨਵੇੜਿਆ, ਮੁੜ ਕੇ ਹਜੇ ਮੇਰੇ ਕੱਪੜੇ ਧੋਣ ਵਾਲੇ ਪਏ ਆ। ਜੱਬ ਖਾਨਾ ਇੱਕ ਆ। ਹੁਣ ਇਹਨਾਂ ਦੇ ਕੱਪੜਿਆਂ ਦਾ ਸਿਆਪਾ ਤਾਂ ਕਰਦਾ। ਹਾਂ
ਹਾਏ ਨੀ, ਮੈਂ ਤਾਂ ਥੱਕ ਗਈ। ਮੈਂ ਬਹਿਨੀ ਆ, ਮੈਂ ਤਾਂ ਥੱਕ ਗਈ।
ਆ ਲੈ ਬੇਬੇ ਆਲੂ ਸ਼ਾਮ ਲਈ।
ਨੀ ਮੈਂ ਤਾਂ ਹੰਬੀ ਹਾਰੀ ਗੁਰੂ ਘਰੋਂ ਆਈ ਆਂ ਤੇ ਪਾਣੀ ਤਾਂ ਮੈਨੂੰ ਕੀ ਪੁੱਛਣਾ, ਆਲੂ ਧਰਤੇ ਮੇਰੇ ਮੂਹਰੇ।
ਕਾਹਦੀ ਬੇਬੇ ਤੂੰ ਹੰਬੀ ਹਾਰੀ ਆਈ, ਕਿੱਥੇ ਤੂੰ ਗੁਰਦੁਆਰੇ ਪਹੁੰਚ ਗਈ? ਤੂੰ ਤਾਂ ਲੋਕਾਂ ਦੇ ਕੋਲੇ ਕੱਛ ਕੇ ਆਈ ਆ।
ਨੀ ਕਿਹੜੇ ਕੋਲੇ ਕੱਚ ਕੇ ਆਈ ਆਂ? ਉਹ ਤਾਂ ਮੈਂ ਦਿਲਬਾਗ ਦੀ ਮਾਂ ਕੋਲ ਦਸ ਮਿੰਟ ਗਈ ਸੀ, ਉਹਦਾ ਹਾਲ ਚਾਲ ਪੁੱਛਣ ਨੂੰ, ਵਿਚਾਰੀ ਬਿਮਾਰ ਰਹਿੰਦੀ ਹੈ, ਪਤਾ ਤੈਨੂੰ?
ਉਹ ਤਾਂ ਮੈਨੂੰ ਪਤਾ ਵਾ ਬੇਬੇ, ਤੂੰ ਤਾਂ ਲੈ ਕੇ ਗਈ ਸੀ, ਉਹ ਤਾਂ ਨਾ ਹੀ ਹੁੰਦਾ। ਤੁਸੀਂ ਤਾਂ ਦੋਨਾਂ ਜਣੀਆਂ ਨੇ ਰਲ ਕੇ ਸਾਰੇ ਪਿੰਡ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ ਨੇ।
ਨੀ ਚੁਗਲੀਆਂ ਕੀ, ਉਹ ਨੀ ਉਹ ਤਾਂ ਵਿਚਾਰੀ ਮੈਨੂੰ ਕਹਿੰਦੀ ਮੇਰਾ ਗੁਰਦੁਆਰੇ ਮੱਥਾ ਟੇਕਣ ਨੂੰ ਦਿਲ ਕਰਦਾ ਨੀ, ਉਹਨੂੰ ਤਾਂ ਮੈਂ ਤਾਂ ਕਰਕੇ ਅੱਗੇ ਲੈ ਗਈ ਸੀਗੀ।
ਤੂੰ ਬੇਬੇ ਮੇਰੀ ਗੱਲ ਸੁਣ, ਤੂੰ ਤੁਸੀਂ ਦੋਨਾਂ ਜਾਣੀਆਂ ਨੇ ਰਲ ਕੇ ਤਾਂ ਸਾਰੇ ਪਿੰਡ ਦੀਆਂ ਚੁਗਲੀਆਂ ਕਰਨੀਆਂ ਹੁੰਦੀਆਂ, ਤੁਹਾਡੇ ਕੀ ਮੱਥੇ ਲੱਗਣੇ ਆ ਗੁਰੂ ਘਰ ਦੇ ਵਿੱਚ ਜਾ ਕੇ? ਤੁਹਾਡਾ ਤਾਂ ਉਹ ਕੰਮ ਆ, ਮੂੰਹ ਤੇ ਰਾਮ ਰਾਮ, ਬਗਲ ਵਿੱਚ ਛੁਰੀ।
ਰਸਨੀ ਕਿਹੜੀਆਂ ਚੁਗਲੀਆਂ ਕੀਤੀਆਂ ਸੀ ਹੈ? ਐਵੇਂ ਭੌਂਕੀ ਜਾਨੀ, ਚਪੇੜਾਂ ਮਾਰੂ ਬੂਥੇ ਤੇ ਤੇਰੇ ਰੱਖ ਕੇ ਮੈਂ। ਕਿਵੇਂ ਭੌਂਕਦੀ ਆ ਇਹ ਹੈ? ਕਿਹੜੀ ਬਗਲ, ਕਿਹੜੇ ਟਾਈਮ ਅਸੀਂ ਬਗਲ 'ਚ ਛੁਰੀ ਰੱਖ ਲਈ ਮੈਂ ਹੈ? ਬਾਹਲੀ ਚਾਮਲੀ ਫਿਰਦੀ ਆ। ਆ ਲੈ ਚੱਕਿਆ ਦੇ ਆਲੂ ਜੇ ਮੇਤਨ ਚੀਰ ਹੁੰਦੇ।
ਆਹਾ ਆਹਾ ਤਾਂ ਤੈਨੂੰ ਕੱਟਣੇ ਹੀ ਪੈਣੇ ਆ ਜੇ ਰਾਤ ਦੀ ਰੋਟੀ ਖਾਣੀ ਆ ਤਾਂ। ਮੇਰਾ ਠੇਕਾ ਨਹੀਂ ਲਿਆ ਹੋਇਆ ਸਾਰੇ ਘਰ ਦੇ ਕੰਮ ਕਰਨ ਦਾ, ਤੁਹਾਡਾ ਲੀੜਾ ਕੱਪੜਾ ਧੋਵਾਂ, ਕਦੇ ਰੋਟੀਆਂ ਪਕਾਵਾਂ, ਕਦੇ ਤੁਹਾਡੇ ਗੋਹੇ ਪੱਥਾਂ। ਬੇਬੇ ਤੈਨੂੰ ਮੈਂ ਗੱਲ ਦੱਸਤੀ, ਜੇ ਤੂੰ ਕੰਮ ਕਰਨਾ ਨਾ ਮੇਰੇ ਬਰਾਬਰ ਕਰਨਾ ਪੈਣਾ ਤੈਨੂੰ ਜੇ ਤੂੰ ਰੋਟੀ ਖਾਣੀ ਆ, ਨਹੀਂ ਤਾਂ ਮੈਂ ਵੀ ਡੱਕਾ ਨਹੀਂ ਤੋੜਦੀ ਤੁਹਾਡਾ।
ਗੱਲ ਦੇਖ ਲੈ ਕਿਹੜੀ ਕਰਦੀ ਆ ਵੱਡੀ ਸਿਆਣੀ। ਨਾ ਬੁੱਢੀ ਬਰੀ ਹੋ ਕੇ ਮੈਂ ਤੇਰੇ ਬਰਾਬਰ ਕੰਮ ਕਰੂੰ ਤਾਂ ਤੈਨੂੰ ਲੈ ਕੇ ਆਈ ਸੀ ਇੱਥੇ ਮੈਂ ਵਿਆਹ ਕੇ।
ਵੀ ਮੈਂ ਤੇਰੇ ਨਾਲ ਬਰਾਬਰ ਕੰਮ ਕਰਿਆ ਕਰੂੰ? ਆ ਚੱਕ ਕੇ ਲੈ ਜਾ ਆਪਦੇ, ਮੇਰੇ ਤੋਂ ਨਹੀਂ ਹੁੰਦਾ ਕੰਮ ਕੁਮ।
ਹੋਰ ਤੂੰ ਮੈਨੂੰ ਨੌਕਰਾਣੀ ਸਮਝ ਕੇ ਵਿਆਹ ਕੇ ਲਿਆਈ ਸੀ ਵੀ ਸਾਰੇ ਘਰ ਦਾ ਕੰਮ ਮੈਂ ਹੀ ਕਰਿਆ ਕਰਨਾ ਵਾ? ਬੰਦੇ ਦੀ ਧੀ ਬਣ ਕੇ ਸਿੱਧੀ ਹੋ ਕੇ ਬਰਾਬਰ ਕੰਮ ਕਰਿਆ ਕਰ।
ਨਾ ਕੰਮ ਤੇ ਤੈਨੂੰ ਪਤਾ ਨਹੀਂ ਗਿਆ, ਤੈਨੂੰ ਅਕਲ ਹੈ ਨੀ ਗੀ, ਤੇ ਆਪਦੀ ਸੱਸ ਨਾਲ ਗੱਲ ਕਿਵੇਂ ਕਰਦੇ ਹੁੰਦੇ ਆ? ਗੁੱਤਨੀ ਜੀ ਤੇਰੀ ਪੱਟ ਕੇ ਤੇਰੇ ਹੱਥ 'ਚ ਦੇ ਦੂੰ ਮੈਂ।
ਨਾ ਤੈਨੂੰ ਅਕਲ ਹੈ ਨੀ ਗੀ, ਨੂੰਹ ਨਾਲ ਕਿਵੇਂ ਗੱਲ ਕਰੀਦੀ ਆ, ਤੂੰ ਮੇਰੇ ਨਾਲ ਕਿਵੇਂ ਗੱਲ ਕਰਦੀ ਆ?
ਨਹੀਂ, ਮੈਂ ਤਾਂ ਤੇਰੀ ਸੱਸ ਆ, ਤੇਰੀ ਮਾਵਾਂ ਦੇ ਬਰਾਬਰ ਆ, ਤੈਨੂੰ ਮੈਂ ਵੱਧ ਘੱਟ ਬੋਲ ਸਕਦੀ ਆ, ਤੇ ਤੂੰ ਮੈਨੂੰ ਕਿਵੇਂ ਬੋਲਦੀ ਆ? ਹੈ ਤੈਨੂੰ ਮਾੜੀ ਮੋਟੀ ਹੈ ਨੀ ਕਿ ਮੇਰੀ ਇੱਜ਼ਤ ਕਰਿਆ ਕਰ ਇੱਜ਼ਤ, ਨਹੀਂ ਤਾਂ ਮੁੰਡੇ ਨੂੰ ਸਾਰਾ ਕੁਝ ਦੱਸ ਦੂੰ ਤੇ ਤਾਂ ਜੁੱਤੀ ਪਰੇਡ ਕੋਲੇ ਖੜ ਕੇ ਕਰਾਉਂ ਮੈਂ। ਦੇਖੀ ਜਾਈ ਤੂੰ, ਤੇਰੀ ਤਾਂ ਛਿੱਤਰ ਪਰੇਡ ਐਸੀ ਕਰਾਉਂ ਨਾ ਤੂੰ ਯਾਦ ਰੱਖੇਂਗੀ।
ਲੈ ਲੈ ਬੇਬੇ, ਮੈਂ ਤੈਨੂੰ ਕੀ ਕਹਿਣੀ ਆ? ਮੈਂ ਮੈਂ ਤਾਂ ਤੇਰੀ ਇੰਨੀ ਇੱਜ਼ਤ ਕਰਦੀ ਆ।
ਹਾਂ, ਕਰਦੀ ਆਂ ਤੂੰ ਮੇਰੀ ਇੱਜ਼ਤ, ਹੁਣ ਕਿਵੇਂ ਮਿੰਟਾਂ 'ਚ ਸਿੱਧੀ ਹੋ ਗਈ ਤੂੰ?
ਲੈ ਬੇਬੇ, ਮੈਂ ਤਾਂ ਪਹਿਲਾਂ ਹੀ ਸਿੱਧੀ ਸੀਗੀ, ਉਹ ਤਾਂ ਤੂੰ ਪੁੱਠੀ ਸੀ। ਉਹ ਮੇਰਾ ਮਤਲਬ ਕਿ ਤੂੰ ਪੁੱਠੀਆਂ ਜਿਹੀਆਂ ਗੱਲਾਂ ਕਰਦੀ ਸੀ, ਮੈਂ ਤਾਂ ਤੇਰੀ ਇੱਜ਼ਤ ਕਰਦੀ ਆ।
ਹਾਂ, ਕਰਦੀ ਆਂ ਤੂੰ ਮੇਰੀ ਇੱਜ਼ਤ।
ਮੈਂ ਤਾਂ ਤੇਰੀ ਬਹੁਤ ਇੱਜ਼ਤ ਕਰਦੀ ਆ, ਤੂੰ ਮੈਨੂੰ ਪੁੱਛ ਹੀ ਨਾ।
ਨਾ, ਮੈਂ ਤਾਂ ਪੁੱਛਣਾ ਵੀ ਤੂੰ ਮੇਰੀ ਕਿੰਨੀ ਇੱਜ਼ਤ ਕਰਦੀ ਐ। ਜੇ ਮੈਂ ਬੈੱਡ ਤੇ ਬੈਠੀ ਹੋਵਾਂ ਫੇਰ ਦੱਸ ਤੂੰ ਕਿੱਥੇ ਬੈਠੇਂਗੀ?
ਮੈਂ ਬੇਬੇ ਉੱਠ ਕੇ ਸੋਫੇ ਤੇ ਬਹਿ ਜੂ।
ਤੇ ਹੁਣ ਜਿਹੜੀ ਤੂੰ ਮੇਰੇ ਬਰਾਬਰ ਬੈਠੀ ਆ ਮੰਜੇ ਤੇ?
ਉਹ ਤਾਂ ਬੇਬੇ ਆਪਾਂ ਆਲੂ ਕੁੱਟਣੇ ਸੀ ਤਾਂ ਬੈਠੀ ਬਰਾਬਰ ਮੈਂ ਤੇਰੇ ਆ ਕੇ।
ਚੱਲ ਇਹ ਤਾਂ ਤੇਰੀ ਮੈਂ ਗੱਲ ਮੰਨ ਲਈ, ਤੇ ਜੇ ਮੈਂ ਸੋਫੇ ਤੇ ਤੇਰੇ ਬੈਠੀ ਦੇ ਬਰਾਬਰ ਬਹਿ ਗਈ ਫੇਰ ਦੱਸ ਤੂੰ ਕਿੱਥੇ ਬੈਠੇਂਗੀ?
ਹਾਂ। ਮੈਂ ਮੈਂ ਫਿਰ ਐਂ ਕਰਕੇ ਥੱਲੇ ਬਹਿ ਜੂ।
ਜੇ ਮੈਂ ਆਈ ਆ ਕਿ ਤੇਰੇ ਕੋਲ ਥੱਲੇ ਬਹਿ ਜਾਵਾਂ ਫੇਰ ਤੂੰ ਕਿੱਥੇ ਬੈਠੇਂਗੀ?
ਫੇਰ ਮੈਂ ਬੇਬੇ ਮੈਂ ਮ- ਜ਼ਮੀਨ ਦੇ ਵਿੱਚ ਟੋਆ ਪੱਟ ਕੇ ਉਹਦੇ ਵਿੱਚ ਬਹਿ ਜੂ।
ਤੇ ਜੇ ਉਸੇ ਟੋਏ ਚ ਆ ਕੇ ਮੈਂ ਬਹਿ ਜਾਵਾਂ ਫੇਰ?
ਫੇਰ ਮੈਂ ਕੀ ਕਰੂੰ? ਮੈਂ ਟੋਏ ਦੇ ਵਿੱਚੋਂ ਬਾਹਰ ਆ ਜਾਊਂਗੀ, ਉੱਤੇ ਮਿੱਟੀ ਸੁੱਟੂੰਗੀ, ਤੇਰਾ ਟੰਟਾ ਟੁੰਡਾ ਖਤਮ, ਬੁੜੀ ਖਤਮ, ਜਿਹੜਾ ਤੂੰ ਮੇਰਾ ਲਹੂ ਪੀਤਾ ਹੋਇਆ।
ਆ ਤੂੰ ਕਰੇਂਗੀ ਮੇਰਾ ਟੰਟਾ ਖਤਮ, ਵੱਡੀ ਆਈ ਐ ਮੈਡਮ ਇਹ। ਆ ਲੈਣ ਦੇ ਅੱਜ ਮੁੰਡੇ ਨੂੰ, ਤੇਰੀ ਤਾਂ ਰੇਲ ਮੈਂ ਫੇਰ ਬਣਾਉਂਗੀ, ਤੈਨੂੰ ਤਾਂ ਫੇਰ ਪੁੱਛੂ ਮੈਂ, ਢਹਿ ਜਾਣੀ ਏ।
ਲੈ ਬੇਬੇ, ਆਊਗਾ ਜਦੋਂ ਮੁੰਡਾ ਦੇਖਿਆ ਜਾਊ। ਤੂੰ ਬੰਦੇ ਦੀ ਧੀ ਬਣ ਕੇ ਪਹਿਲਾਂ ਆਲੂ ਕੱਟ ਦੇ, ਜੇ ਇਹ ਨਾ ਨਾ ਕੱਟੇ ਅੱਜ ਤੇਰੀ ਰੇਲ ਮੈਂ ਬਣਾ ਦੂੰ।
ਨਹੀਂ, ਇਹ ਤਾਂ ਢਹਿ ਜਾਣੀ ਤੁਰ ਗਈ। ਨਹੀਂ, ਮੁੰਡੇ ਨੇ ਤਾਂ ਆਉਣਾ ਰਾਤ ਨੂੰ, ਤੇ ਇਹਦਾ ਕੀ ਪਤਾ ਉਦੋਂ ਤੱਕ ਕੀ ਕਰੂ। ਆਹ ਢਹਿ ਜਾਣੀ ਆਲੂ ਮੈਨੂੰ ਚੀਰਨੇ ਹੀ ਪੈਣੇ ਆ। ਢਹਿ ਜਾਣੀ ਦਾ ਜੀ ਕਰਦਾ ਕਟਾਪਾ ਚਾੜਦਾ ਤੇ ਦਫਾ ਹੋਣੀ ਦਾ। ਇੱਕ ਮੁੰਡਾ ਵੀ ਰਾਤ ਨੂੰ ਆਊਗਾ, ਉਦੋਂ ਟਾਈਮ ਤੱਕ ਮਿੱਠੀ ਪਿਆਰੀ ਹੋ ਕੇ ਮੈਨੂੰ ਕੰਮ ਕਰਨਾ ਹੀ ਪੈਣਾ। ਕੋਈ ਨਾ ਚੜੇਲੇ ਜੀ, ਤੈਨੂੰ ਤਾਂ ਮੈਂ ਫੇਰ ਦੱਸੂ ਫੇਰ।
ਹਾਏ, ਢਹਿ ਜਾਣੇ ਨੇ ਰਾਤ ਮੇਰੇ ਕੰਜਰ ਨੇ ਸੋਟੀ ਮਾਰ ਕੇ ਮੇਰਾ ਮੋਢਾ ਭੰਨਤਾ, ਮਾਂ ਮਗਰ ਲੱਗਿਆ ਸੀ ਕੰਜਰ।
ਕਿਉਂ ਫਿਰ ਕਿਵੇਂ ਆ? ਠੀਕ ਆ ਨਾ? ਰਾਤ ਨੂੰ ਹੋਈ ਨਾ ਫਿਰ ਡੈਂਗੜ ਡੈਂਗੜ ਤੇਰੀ। ਮੈਂ ਹੀ ਮੁੰਡੇ ਨੂੰ ਕਹਿ ਕੇ ਤੋਰਿਆ ਸੀ, ਇਹ ਮੇਰੇ ਨਾਲ ਐਂ ਕਰਦੀ ਆ। ਕਿਉਂ ਕਰ ਕਰਾਤੀ ਨਾ ਤੇਰੇ ਕਾਰਵਾਈ ਫਿਰ?
ਲੈ, ਮੇਰੇ ਤਾਂ ਮਾੜੀ ਜੀ ਸੋਟੀ ਮਾਰੀ ਸੀ।
ਆਹ ਵੱਜੀ ਸੀ ਤੇਰੇ ਮਾੜੀ ਜੀ ਸੋਟੀ ਨਾ, ਚੀਕਾਂ ਤਾਂ ਤੇਰੀਆਂ ਬਾਰਨ ਹਾੜੇ ਤੱਕ ਸੜਦੀਆਂ ਸੀ। ਦੇਖਿਆ, ਲੈਣਾ ਮੇਰੇ ਨਾਲ ਪੰਗਾ? ਤੈਨੂੰ ਕਿਹਾ ਸੀ ਮੇਰੇ ਨਾਲ ਪੰਗਾ ਨਾ ਲੈ, ਨਾ ਲੈ। ਮੇਰੇ ਤੋਂ ਚਾਲੂ ਚਰਾ ਕੇ ਤੂੰ ਦਮ ਲਿਆ ਨਾ, ਹੁਣ ਦੇਖ ਫਿਰ ਆਉਂਦੇ ਨੇ ਫਿਰ ਨਜ਼ਾਰੇ ਤੈਨੂੰ।
ਗੱਲ ਨਹੀਂ ਬੁੜੀਏ, ਮੈਂ ਵੀ ਨਾ ਤੇਰੇ ਤੋਂ ਬਦਲਾ ਇਸ ਕਾਰਵਾਈ ਦਾ ਲੈਣਾ ਹੀ ਲੈਣਾ ਵਾ ਜਿਹੜੀ ਤੂੰ ਮੇਰੇ ਤੇ ਰਾਤ ਕਰਵਾਈ ਆ। ਕੋਈ ਨਾ, ਮੈਨੂੰ ਵੀ ਕਿਹਨੇ ਕਮਲ ਕਹਿਣਾ, ਜੇ ਤੇਰੇ ਤੋਂ ਬਦਲਾ ਨਾ ਨਾ ਲਿਆ ਮਿੱਠੀ ਪਿਆਰੀ ਹੋ ਕੇ, ਮੇਰਾ ਨਾਂ ਵੀ ਕਮਲ ਨਹੀਂ। ਲਿਆ ਬੇਬੇ, ਤੇਰੀਆਂ ਲੱਤਾਂ ਘੁੱਟਦਾ।
ਨਾ ਤੂੰ ਕਿਵੇਂ ਦਿਆਲੂ ਹੋਈ ਆ ਬੁੜੀ ਤੇ ਅੱਜ?
ਮੈਂ ਤਾਂ ਬੇਬੇ ਦਿਆਲੂ ਹੀ ਰਹਿਨੀ ਆ, ਮੈਂ ਕਿਹਾ ਚੱਲ ਵੱਡਿਆਂ ਦੀ ਸੇਵਾ ਕਰਨੀ ਚਾਹੀਦੀ ਹੈ, ਪੁੰਨ ਮਿਲਦਾ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ, ਮੈਂ ਘੁੱਟ ਦਿੰਨੀ ਆ ਤੇਰੀਆਂ ਲੱਤਾਂ।
ਚੱਲ ਕੋਈ ਨਾ, ਘੁੱਟ ਦੇ। ਜੇ ਏਦਾਂ ਸਿਆਣੀ ਬਣ ਕੇ ਰਵੇਂ ਤਾਂ ਕੋਈ ਚੱਕਰ ਨਹੀਂਗਾ ਹੈ। ਤੇ ਇੱਕ ਗੱਲ ਮੇਰੀ ਹੋਰ ਸੁਣ ਲੈ, ਤੂੰ ਲ- ਉੱਠਦੀ ਬਹੁਤ ਲੇਟ ਆ, ਭੋਰਾ ਛੇਤੀ ਉੱਠਿਆ ਕਰ ਹੈ। ਤੇ ਸੂਰਜ ਵੀ ਕੁੰਭਕਰਨ ਤੇ ਤੋਂ ਪਹਿਲਾਂ ਉੱਠ ਖੜਦਾ।
ਲੈ ਬੇਬੇ, ਸੂਰਜ ਸੌਂਦਾ ਵੀ ਤਾਂ ਮੇਰੇ ਤੋਂ ਪਹਿਲਾਂ ਹੀ ਆ।
ਆ ਸੌਂਦਾ ਪਹਿਲਾਂ ਤੇ ਤੋਂ, ਐਵੇਂ ਕੰਮ ਤੋਂ ਨਹੀਂ ਟਲੀਦਾ ਹੁੰਦਾ।
ਬੇ ਕੰਮ ਤੋਂ ਕਿੱਥੋਂ ਟਲਦੀ ਆ ਮੈਂ, ਪਰ ਬੰਦੇ ਨੂੰ ਕੁੱਟਣਾ ਤਾਂ ਨਹੀਂ ਚਾਹੀਦਾ ਮੈਨੂੰ।
ਚੱਲ ਕੁੱਟਣਾ ਤਾਂ ਬੰਦੇ ਨੂੰ ਨਹੀਂ ਚਾਹੀਦਾ, ਗਲਤ ਆ ਹੈ। ਤੇ ਕੁੱਟ ਵੀ ਤਾਂ ਦੀ ਕਰਤੂਤਾ ਕਰਕੇ ਘਰ ਖਾਨੀ ਆ ਤੂੰ ਹੈ। ਜਿਹੜੀ ਮਹੀਨੇ ਪਹਿਲਾਂ ਤੂੰ ਕੁੱਟ ਖਾਧੀ ਹੈ, ਉਹਦੇ ਵਿੱਚ ਤੂੰ ਕੀ ਕੀਤਾ ਨਾ? ਤੂੰ ਸਵੇਰ ਨੂੰ ਝਾੜੂ ਲਾਉਂਦੀ ਸੀ, ਝਾੜੂ ਵੀ ਮੈਨੂੰ ਲਾਉਣਾ ਪੈਂਦਾ ਸੀ। ਤੇ ਜਦੋਂ ਮੈਂ ਮੁੰਡੇ ਨੂੰ ਦੱਸਿਆ ਤੇ ਅਸੀਂ ਦੋਨਾਂ ਨੇ ਵੀ ਫਿਰ ਜਾਣ ਕੇ ਸਕੀਮ ਲਾਈ ਉਦੋਂ ਵੀ ਇਹਨੂੰ ਤਾਂ ਬੰਦਾ ਬਣਾਈਏ। ਤੇ ਮੈਂ ਸਵੇਰੇ ਝਾੜੂ ਲਾਉਂ ਤੇ ਮੁੰਡਾ ਮੈਨੂੰ ਆ ਕੇ ਕਹੂਗਾ ਵੀ ਬੇਬੇ ਮੈਂ ਲਾ ਦੇਣਾ। ਤੇ ਤੂੰ ਮੈਂ ਉਹੀ ਗੱਲ ਅਸੀਂ ਕੀਤੀ, ਮੈਂ ਸਵੇਰ ਨੂੰ ਝਾੜੂ ਲਾਉਂਦੀ ਸੀ, ਉਹ ਮੈਨੂੰ ਆ ਕੇ ਕਹਿੰਦਾ ਬੇਬੇ ਲਿਆ ਮੈਂ ਲਾ ਦਿੰਨਾ ਹੈ। ਮੁੰਡਾ ਫੜ ਕੇ ਝਾੜੂ ਲਾਉਂਗੇ ਤੇ ਤੂੰ ਮੂਹਰੋਂ ਉਹਨੇ ਕੀ ਕਿਹਾ? ਤੂੰ ਕਹਿੰਦੀ ਇੱਕ ਇੱਕ ਦਿਨ ਬੰਨ ਲਓ ਦੋਨੇ ਜਾਣੇ ਹੈ। ਤੂੰ ਸ਼ਰਮ ਤਾਂ ਕੀ ਕਰਨੀ ਸੀ, ਤੂੰ ਮੂਹਰੋਂ ਸਾਨੂੰ ਆ ਕਹਿਣ ਲੱਗੀ, ਫਿਰ ਉਹ ਕੀ ਤੇਰੇ ਖੰਡ ਪਾਉਂਦਾ?
ਅੱਗੇ ਬੇਬੇ ਤੁਸੀਂ ਸੱਚੀ ਕਹਿੰਦੇ ਹੋ, ਮੈਂ ਕਿਹੜਾ ਮੈਨੂੰ ਕਿਹੜਾ ਪਤਾ ਸੀ ਤੁਸੀਂ ਮੇਰੇ ਨਾਲ ਸਕੀਮ ਲਾਉਨੇ ਆ।
ਹਾਂ, ਕਹਿੰਦੇ ਤੈਨੂੰ ਸੱਚੀ ਨਾ, ਤੈਨੂੰ ਸ਼ਰਮ ਨਹੀਂ ਆਉਂਦੀ? ਬੰਦਾ ਝਾੜੂ ਲਾਊਗਾ ਆਪਣੇ ਹੁੰਦੇ ਹੋਏ?
ਤੇ ਮੈਂ ਲਾ ਦਿਆ ਕਰੂ ਝਾੜੂ ਦੋਹਾਂ ਦੇ।
ਹੈਂ, ਕੀ ਕਿਹਾ ਤੈਂ?
ਉਹ ਮੈਂ ਮੈਂ ਕਿਹਾ ਵੀ ਮੈਂ ਝਾੜੂ ਲਾ ਦਿਆ ਕਰੂ ਸਾਰੇ ਕਮਰਿਆਂ 'ਚ।
ਨਹੀਂ ਰਹੀਦਾ ਹੁੰਦਾ, ਚੰਗੇ ਬਣ ਕੇ ਦਿਖਾਈਦਾ ਹੁੰਦਾ, ਨਾਲੇ ਲੋਕਾਂ ਦੀ ਮਦਦ ਕਰੀਦੀ ਹੁੰਦੀ ਆ।
ਠੀਕ ਆ ਬੇਬੇ।
ਨਾਲੇ ਤੂੰ ਮੇਰੀ ਗੱਲ ਸੁਣ, ਪਰਸੋਂ ਕੱਲ ਪਰਸੋਂ ਤਾਂ ਮੈਂ ਹੈ ਨਹੀਂ ਸੀ ਹੈ, ਤੇ ਆਪਣੀ ਗਵਾਂਢਣ ਬਚਨੋਂ ਨੂੰ ਜਦੋਂ ਉਹਦੀ ਤਿੰਨੇ ਨੋਹਾਂ ਕੁੱਟੀ ਜਾਂਦੀਆਂ ਸੀ ਤਾਂ ਤੂੰ ਉਹਦੀ ਮਦਦ ਨਹੀਂ ਕਰ ਸਕਦੀ ਸੀ ਜਾ ਕੇ?
ਹਾਂ। ਉਹ ਬੇ ਮਦਦ ਕਰਨ ਬਾਰੇ ਤਾਂ ਮੈਂ ਸੋਚਿਆ ਸੀ, ਪਰ ਫਿਰ ਮੈਂ ਸੋਚਿਆ ਤਿੰਨ ਜਾਣੀਆਂ ਤਾਂ ਬਚਨੋਂ ਨੂੰ ਕੁੱਟੀ ਜਾਂਦੀਆਂ, ਜੇ ਵਿੱਚ ਮੈਂ ਲੱਗ ਜਾਂਦੀ ਬਚਨ ਲੱਗਿਆ ਉਹ ਕਿਤੇ ਮਾਰੀ ਨਾ ਜਾਵੇ, ਮੈਂ ਤਾਂ ਨਹੀਂ ਗਈ।
ਨਾ ਮੂਰਖ ਕਿਸੇ ਥਾਂ ਦੀ, ਮੈਂ ਤੈਨੂੰ ਕੀ ਕਹਿਨੀ ਆ ਵੀ ਉਹਦੀ ਮਦਦ ਕਰਦੀ ਬਚਨੋਂ ਦੀ, ਤੇ ਤੂੰ ਹੋਰ ਹੀ ਗੱਲਾਂ ਕਰੀ ਜਾਨੀ ਆ। ਆਹੋ, ਐਦਾਂ ਦੇ ਪੈਂਡਲ ਤੂੰ ਮੈਨੂੰ ਪਾਏਂਗੀ।
ਲੈ ਬੇਬੇ, ਮੈਂ ਤਾਂ ਤੇਰੀ ਕਿੰਨੀ ਇੱਜ਼ਤ ਕਰਦੀ ਆ, ਆਹ ਦੇਖ ਲੈ, ਤਾਂ ਹੀ ਤੇ ਮੈਂ ਤੇਰੀਆਂ ਲੱਤਾਂ ਕੁੱਟੀ ਜਾਨੀ ਆ। ਆਪਾਂ ਨਾ ਬੇਬੇ ਹੁਣ ਦੋਨਾਂ ਜਣੀ ਨੇ ਇਕੱਠੀਆਂ ਰਿਹਾ ਕਰਨਾ, ਆਪਾਂ ਜਮਾਂ ਨਹੀਂ ਲੜਿਆ ਕਰਨਾ।
ਹਾਂ, ਇਹ ਤਾਂ ਗੱਲ ਤੇਰੀ ਠੀਕ ਆ।
ਆਪਾਂ ਹੱਸਦੀਆਂ ਖੇਡਦੀਆਂ ਰਿਹਾ ਕਰਨਾ।
ਹਾਂ ਠੀਕ, ਇਹ ਤਾਂ ਤੇਰੀ ਗੱਲ ਠੀਕ ਆ।
ਕੋਈ ਨਾ ਬੁੜੀਏ, ਤੂੰ ਮੇਰੀ ਬਾਂਹ ਭਨਵਾਈ ਸੀ ਨਾ, ਤੈਨੂੰ ਤਾਂ ਮੈਂ ਦੱਸੂਗੀ ਪਤਾ।
ਨਾ ਕੀ ਤੂੰ ਬਾਂਹ ਬਾਂਹ ਕਰਦੀ ਆ ਹੈ?
ਉਹ ਮੈਂ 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 ਤਾਂ ਕਹਿੰਦੀ ਸੀ ਵੀ ਮੈਂ ਤੇਰੀ ਸੱਜੀ ਬਾਂਹ ਬਣ ਕੇ ਰਹਿਣਾ ਵਾ।
ਹਾਂ, ਇਹ ਤਾਂ ਠੀਕ ਆ, ਚੱਲ ਐ ਕਰ, ਇੱਥੋਂ ਘੁੱਟ ਸਮਾਰ ਕੇ ਹਾਂ।
ਹਾਂ। ਲਿਆ ਬੇਬੇ, ਮੈਂ ਕੁੱਟ ਦਿੰਦੀ ਆ। ਲੈ ਬੁੜੀਏ, ਅੱਜ ਮੇਰੀ ਬਾਂਹ ਭੰਨੀ ਸੀ ਨਾ, ਤੇਰੇ ਤੋਂ ਤਾਂ ਬਦਲਾ ਲੈਣ ਦਾ ਦਿਨ ਆ ਗਿਆ ਅੱਜ। ਅੱਜ ਨਹੀਂ ਤੈਨੂੰ ਸੁੱਕੀ ਜਾਣ ਦਿੰਦੀ। ਬੇਬੇ, ਮੈਂ ਨਾ ਸਾਰਾ ਕੰਮ ਨਿਬੇੜਤਾ, ਮੈਨੂੰ ਜਮਾ ਥਕਾਨ ਨਹੀਂ ਹੋਈ ਅੱਜ।
ਚੱਲ ਵਧੀਆ ਪੁੱਤ।
ਬੇਬੇ, ਮੈਂ ਬੋਰ ਹੋਈ ਜਾਨੀ ਆ, ਆਪਾਂ ਡਿੱਕਰੀ ਖਾਨਾ ਨਾ ਖੇਡੀਏ?
ਲੈ ਦੱਸ ਕਿਹੜੀਆਂ ਗੱਲਾਂ ਕਰਦੀ ਆ ਤੂੰ, ਮੇਰੀ ਦੱਸ ਉਮਰ ਹੈ ਡਿਕਰੀ ਖਾਨ ਕੇ, ਮੇਰੇ ਤੋਂ ਤਾਂ ਟੱਪਿਆ ਵੀ ਨਹੀਂ ਜਾਣਾ ਹੈਗਾ, ਹੋਰ ਹੀ ਗੱਲਾਂ ਕਰਦੀ ਆ ਤੂੰ ਤਾਂ, ਜਵਾਕੜੀਆਂ ਆਪਾਂ।
ਫੇਰ ਬੇਬੇ ਆਪਾਂ ਅੰਨਾ ਝੋਟਾ ਨਾ ਖੇਡੀਏ? ਤੂੰ ਮੈਨੂੰ ਫੜੀ, ਮੈਂ ਤੈਨੂੰ ਫੜਨੂ।
ਨੀ ਰਹਿਣ ਦੇ, ਛੱਡ ਪਰੇ ਖਹਿੜਾ ਤੂੰ।
ਲੈ ਬੇਬੇ, ਇਉਂ ਕਾਹਤੋਂ ਕਰਦੀ ਹੁੰਨੀ ਆ ਤੂੰ? ਆਪਾਂ ਉਹਦੇ ਵਿੱਚ ਕਿਹੜਾ ਬਾਹਲਾ ਵਾ, ਉਹਦੇ ਵਿੱਚ ਇੱਕ ਜਾਣੇ ਨੇ ਅੱਖਾਂ ਬੰਨ ਲੈਣੀਆਂ, ਦੂਜੇ ਨੇ ਹੱਥ ਹੀ ਲਾਉਣਾ ਵਾ। ਇੰਨੀ ਗੱਲ ਤਾਂ ਮੇਰੀ ਮੰਨ ਲਾ ਫਿਰ ਤੂੰ।
ਚੱਲ ਜੇ ਤੂੰ ਨਹੀਂ ਟਲਦੀ ਨਾ, ਚੱਲ ਕੋਈ ਗੱਲ ਨਹੀਂ, ਲਿਆ ਫਿਰ ਤੇਰੀਆਂ ਮੈਂ ਅੱਖਾਂ ਬੰਨ੍ਹਦੀ ਆ।
ਨਾ ਨਾ ਬੇਬੇ, ਮੈਂ ਅੰਦਰੋਂ ਜਾ ਕੇ ਆਪਾਂ ਪਰਚੀਆਂ ਲੈ ਕੇ ਆਉਣੀ ਆ, ਇੱਕ ਤੇਰੇ ਨਾਂ ਦੀ, ਇੱਕ ਮੇਰੇ ਨਾਂ ਦੀ, ਜਿਹਦੀ ਪਰਚੀ ਚੱਕੀ ਗਈ ਉਹਦੀਆਂ ਅੱਖਾਂ ਬੰਨਾਂਗੇ ਆਪਾਂ।
ਚੱਲ ਇਹ ਵੀ ਤੇਰੀ ਗੱਲ ਠੀਕ ਆ, ਚੱਲ ਲਿਆ ਫਿਰ ਪਰਚੀਆਂ।
ਚੱਲ ਮੈਂ ਲੈ ਕੇ ਆਉਣੀ ਆ, ਠੀਕ ਆ?
ਹਾਂ ਹਾਂ,
ਬੁੜੀਏ, ਤੈਨੂੰ ਤਾਂ ਅੱਜ ਮੈਂ ਬੰਦਾ, ਅੱਜ ਤਾਂ ਤੇਰੇ ਤੋਂ ਬਦਲਾ ਲੈਣਾ ਹੀ ਲੈਣਾ ਮੈਂ। ਲੈ ਬੁੜੀਏ, ਤੈਨੂੰ ਤਾਂ ਪਤਾ ਹੀ ਨਹੀਂ, ਦੋਨਾਂ ਪਰਚੀਆਂ ਤੇ ਤੇ ਨਾਂ ਤੇਰਾ ਹੀ ਲਿਖਿਆ ਹੋਇਆ। ਲੈ ਬੇਬੇ, ਆਹ ਦੇ ਦੋ ਪਰਚੀਆਂ, ਇੱਕ ਤੇ ਤੇਰਾ ਨਾਂ ਕਮਲ ਮੇਰਾ ਲਿਖਿਆ, ਇੱਕ ਤੇ ਰਾਜ ਕੌਰ ਲਿਖਿਆ। ਹੁਣ ਦੋਨਾਂ ਪਰਚੀਆਂ ਚੋਂ ਇੱਕ ਚੱਕ ਲਾ।
ਚੱਲ ਪਹਿਲਾਂ ਸੈੱਟ ਤਾਂ ਲੈ ਲਾ, ਸੈੱਟ ਪਹਿਲਾਂ ਇਹਨਾਂ ਨੂੰ।
ਏ ਆ ਚੱਕ ਬੇਬੇ।
ਲੈ, ਇਹ ਤੇ ਤਾਂ ਮੇਰਾ ਹੀ ਨਾਂ ਆ ਗਿਆ।
ਚੱਲ ਫਿਰ ਬੇਬੇ, ਹੁਣ ਅੱਖਾਂ ਤੇਰੀਆਂ ਬੰਨਣੀਆਂ ਮੈਂ।
ਹਾਂ ਚੱਲ ਬੰਨ ਦੇ।
ਚੱਲ ਮੈਂ ਲੈ ਕੇ ਆਉਣੀ ਚੁੰਨੀ। ਲਿਆ ਬੇਬੇ, ਤੇਰੇ ਚੁੰਨੀ ਬੰਨ ਕੇ ਤੈਨੂੰ ਬਣਾਵਾਂ ਨਾ ਝੋਟਾ।
ਚੱਲ ਹੋਰ ਕੀ ਆ, ਹੁਣ ਬੰਨ ਦੇ।
ਚੱਲ ਆ ਜਾ ਫਿਰ।
ਚੱਲ ਬੰਨ।
ਦੇਖਦੀ ਦਾ ਤਾਂ ਨਹੀਂ?
ਨਾ ਕੁੜੇ, ਕੁਛ ਨੀ ਦੀਂਦਾ ਮੈਨੂੰ ਤਾਂ।
ਆਹ ਦੇਖ ਕਿੰਨੇ ਆ। ਨਹੀਂ?
ਨਾ ਕੁੜੇ, ਕੁਛ ਨੀ ਦੀਂਦਾ ਮੈਨੂੰ ਤਾਂ।
ਲੈ ਬੇਬੇ, ਹੁਣ ਮੈਂ ਤੇਰੇ ਬੰਨਤੀ, ਤੂੰ ਮੈਨੂੰ ਹੱਥ ਲਾ ਕੇ ਪਹਿਲ ਫਿਰ ਮੇਰੀ ਵਾਰੀ ਆ ਜਾਊਗੀ, ਹੁਣ ਤੇਰੀ ਵਾਰੀ। ਚੱਲ ਫਿਰ ਮੈਨੂੰ ਫੜ ਹੁਣ।
ਇਹ ਕਿੱਧਰ ਤੁਰ ਗਈ ਤੂੰ? ਮੈਨੂੰ ਤਾਂ ਦੀਂਦੀ ਨੀ ਤੂੰ। ਇਹ ਕਿੱਧਰ ਗਈ ਤੂੰ? ਇਹ ਤਾਂ ਜਮਾ ਹੀ ਜਮਾ ਹੀ ਅੰਨ੍ਹੇ ਵਾਲਾ ਹਾਲ ਆ, ਕੁਛ ਨੀ ਦੀਂਦਾ।
ਬੇਬੇ ਅੱਜ ਹੋ ਜਾ ਕਾਇਮ ਤੂੰ, ਤੇਰਾ ਤਾਂ ਮੈਂ ਕਰਦੀ ਆਂ ਪ੍ਰਭੂ। ਤੂੰ ਤਾਂ ਹੋ ਜਾ ਕਾਇਮ ਬੁੜੀਏ।
ਹਾਏ ਨੀ, ਹਾਏ ਫੁੱਟ ਗਈਆਂ ਮੇਰੀਆਂ ਬਾਹਾਂ, ਹਾਏ ਹਾਏ ਨੀ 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 ਕਿੱਧਰ ਗਈ ਤੂੰ? ਹਾਏ ਮੇਰੀ ਲੱਤ ਫੁੱਟ ਗਈ।
ਲੈ ਬੇਬੇ, ਬੇਬੇ ਦਾ ਤਾਂ ਪੂਜਿਆ ਗਿਆ ਗੁੱਗਾ ਅੱਜ। ਹਾਂ ਬੇਬੇ, ਤੂੰ ਇੱਧਰ ਕਿੱਧਰ ਆ ਗਈ ਬੇਬੇ?
ਹਾਏ ਨੀ ਕਿੱਧਰ ਗਈ ਤੂੰ? ਨੀ ਆ ਖੋਲ ਚੁੰਨੀ ਜੀ ਮੇਰੇ ਤੋਂ।
ਓਹੋ ਬੇਬੇ, ਤੂੰ ਇੱਥੇ ਕੀ ਕਰਦੀ ਸੀਗੀ ਭਲਾਂ ਦੀ ਪੁੱਠੇ ਪਾਸੇ?
ਨੀ ਮੈਨੂੰ ਤਾਂ ਤੇਰੇ ਪੈਰਾਂ ਦਾ ਖੜਕਾ ਹੋਇਆ ਸੀ।
ਕਿੱਥੇ ਖੜਕਾ ਹੋਇਆ ਬੇਬੇ?
ਹਾਏ ਹਾਏ, ਮੈਂ ਕਿਹਾ ਤੂੰ ਇੱਧਰ ਹੋਣੀ ਆ।
ਆ ਜਾ,
ਹਾਏ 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 ਹਾਏ, ਮੈਨੂੰ ਤਾਂ ਲੱਗਾ ਮੇਰੀ ਬਾਂਹ ਟੁੱਟ ਗਈ।
ਚੱਲ ਆ ਜਾ, ਆ ਜਾ ਬੇਬੇ, ਆ ਜਾ,
ਹਾਏ ਹਾਏ ਹਾਏ,
ਬਹਿ ਜਾ ਇੱਥੇ।
ਨੀ ਮੈਂ ਤਾਂ ਤੇਰੇ ਪੈਰਾਂ ਦਾ ਖੜਕਾ ਹੋਇਆ, ਮੈਂ ਤਾਂ ਤਾਂ ਗਈ ਉਧਰ ਨੂੰ, ਮੈਂ ਤਾਂ ਬਾਂਹ ਟੁੱਟ ਗਈ।
ਲੈ ਬੇਬੇ, ਮੈਂ ਕਿੱਥੋਂ ਉੱਥੇ ਸੀਗੀ?
ਨੀ ਮੁੰਡੇ ਨੂੰ ਫੋਨ ਲਾ, ਨੀ ਡਾਕਟਰ ਨੂੰ ਸੱਦੇ।
ਬੇਬੇ ਜੇ ਮੈਂ ਮੁੰਡੇ ਨੂੰ ਫੋਨ ਤਾਂ ਮੈਂ ਲਾ ਦਿੰਨੀ ਆ, ਉਹਨੂੰ ਤੂੰ ਕੀ ਕਹੇਂਗੀ ਵੀ ਤੇਰੇ ਕੀ ਹੋਇਆ ਸੀ?
ਹਾਏ ਹਾਂ। ਹਾਏ ਨੀ, ਮੈਂ ਤਾਂ ਉਹਨੂੰ ਵੀ ਨੀ ਦੱਸ ਸਕਦੀ, ਮੈਂ ਤਾਂ ਤੇਰੀਆਂ ਗੱਲਾਂ ਚੱਕ ਕੇ ਆਹ ਖੇਡਣ ਬਹਿ ਗਈ ਇੰਨਾ ਝੋਟਾ ਆ। ਚੱਲ ਉਹਨੂੰ ਮੈਂ ਕਹਿ ਦੂੰ ਮੈਂ ਤਾਂ ਡਿੱਗ ਪਈ ਸੀ, ਫਿਸਲ ਗਈ ਸੀ ਮੈਂ ਤਾਂ।
ਬਸ ਠੀਕ ਆ ਬੇਬੇ, ਐਂ ਹੀ ਕਹਿਣਾ ਹੁਣ ਤੂੰ।
ਹਾਂ ਐਂ ਕਹਿ ਦੂੰ। ਨੀ ਲਾ ਫੋਨ।
ਚੰਗਾ ਮੈਂ ਕਰਦੀ ਆ।
ਹਾਏ।
ਬੇਬੇ।
ਹਾਂ।
ਠੀਕ ਆ ਹੁਣ ਤੂੰ?
ਹਾਂ, ਠੀਕ ਆ ਭਾਈ।
ਬੇਬੇ, ਇੱਕ ਗੱਲ ਆ।
ਹਾਂ।
ਜਦੋਂ ਤੂੰ ਕੱਲ ਡਿੱਗੀ ਨਾ, ਤੇਰੀਆਂ ਜਿਹੜੀਆਂ ਚੀਕਾਂ ਵਾ ਉਹ ਢੈਪੀ ਤੱਕ ਸੁਣਦੀਆਂ ਸੀ। ਜਿਵੇਂ ਮੇਰੀਆਂ ਉਸ ਦਿਨ ਬਾਰਨਹਾੜੇ ਤੱਕ ਸੁਣਦੀਆਂ ਸੀ, ਉਵੇਂ ਤੇਰੀਆਂ ਢੈਪੀ ਤੱਕ ਸੁਣਦੀਆਂ ਸੀ।
ਨਹੀਂ, ਤੂੰ ਮੇਰੇ ਤੋਂ ਕੋਈ ਬਦਲਾ ਬਦਲਾ ਤਾਂ ਨਹੀਂ ਲਿਆ?
ਉਹ ਨਾ ਨਾ ਬੇਬੇ, ਮੈਂ ਕਾਹਦਾ ਬਦਲਾ? ਨਾਲੇ ਤੈਨੂੰ ਕਿਹਨੇ ਬੁੱਢੀ ਭਰੀ ਹੋ ਕੇ ਕਿਹਾ ਸੀ ਵੀ ਬ- ਜਵਾਕਾਂ ਵਾਲੀਆਂ ਗੇਮਾਂ ਖੇਡ? ਬੇਬੇ, ਹੁਣ ਤੂੰ ਐ ਕਰ, ਇਹਨੂੰ ਦੇ ਤੂੰ ਸੇਕ, ਠੀਕ ਆ? ਮੈਂ ਤਾਂ ਜਾ ਕੇ ਟੀਵੀ ਦੇਖਦੀ ਆ।
ਹਾਏ ਨੀ, ਇਹ ਤਾਂ ਢਹਿ ਜਾਣੀ ਸਕੀਮ ਲਾ ਗਈ ਮੇਰੇ ਨਾਲ, ਬਦਲਾ ਲੈ ਗਈ ਮੇਰੇ ਤੋਂ। ਨੀ ਮੈਂ ਕਿੱਥੇ ਇਹਦੀਆਂ ਗੱਲਾਂ ਚ ਆ ਗਈ। ਨੀ ਮੈਂ ਤਾਂ ਬਾਲੀ ਵੱਡੀ ਗਲਤੀ ਕਰ ਲਈ ਇਹਦੀਆਂ ਗੱਲਾਂ ਚ ਆ ਕੇ।